ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਦੋਸਤੋ, ਅੱਜ ਆਪਾਂ ਕੱਢਦੇ ਹਾਂ ਕਬੂਤਰ ਆਪਣੇ ਜਿਹੜੇ ਆਪਾਂ ਬਾਜੀ ਛੱਡਣੇ ਨੇ ਜੀ। ਅੱਜ ਆਪਾਂ ਉਹੀ ਕਬੂਤਰ ਕੱਢਣੇ ਨੇ, ਕਿਉਂਕਿ ਕੱਲ੍ਹ ਦੀ ਨੀਲੀ ਆਪਣੀ ਘਰੇ ਨਹੀਂ ਆਈ ਹੈਗੀ ਜੀ, ਤੇ ਬਾਜ ਪੈ ਗਿਆ ਸੀਗਾ ਜੀ ਉਹਨੂੰ, ਤੇ ਇੰਨੀ ਮਿਹਨਤ ਦੇ ਨਾਲ ਲੱਤਾਂ ਤੋਂ ਛੜਾਈ ਵੀ, ਤੇ ਫੇਰ ਵੀ ਮਰ ਜਾਣੀ ਘਰੇ ਨਹੀਂ ਆਈ ਹੈਗੀ। ਰੱਬ ਜਾਣਦਾ ਜੀ, ਕਿਤੇ ਅਜੇ ਤੱਕ ਵਿਚਾਰੀ ਡਰਦੀ ਨਿਕਲੀ ਹੀ ਨਹੀਂ ਹੈਗੀ ਜਾਂ ਕਿਸੇ ਹੋਰ ਜਾਨਵਰ ਨੇ ਚੰਮਤੀ। ਆਹ ਦੇਖੋ ਜੀ, ਹੁਣ ਜਿਵੇਂ ਆਹ ਕਬੂਤਰੀ ਬੈਠੀ ਆ ਦੋਸਤੋ, ਤੇ ਜਾਨਵਰ ਦਾ ਬੈਠੇ ਦਾ ਪਤਾ ਲੱਗਣ ਲੱਗ ਜਾਂਦਾ ਵੀ ਇਹਦੇ ਜੂਨਾਂ ਹੋਣਗੀਆਂ ਅੰਦਰ। ਤੇ ਇਹਨੂੰ ਵੀ ਦਿੰਨੇ ਆ ਦੋਸਤੋ ਦਵਾਈ ਆਪਾਂ। ਤੇ ਬਾਕੀ ਹੁਣ ਆਪਾਂ ਭੱਠਲਾਂ ਬਾਜੀ ਆ ਜੀ 21 ਤਰੀਕ ਦੀ, ਤੇ ਆਪਾਂ ਉੱਥੇ ਨਵੇਂ ਪੱਠੇ ਛੱਡਣੇ ਨੇ, ਤੇ ਜਿਹੜੇ ਆਪਣੇ ਚੈੱਕ ਪਾਸ ਨੇ ਉਹ ਤਾਂ ਛੱਡਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਦੋਸਤੋ, ਅੱਜ ਤੁਹਾਨੂੰ ਕਬੂਤਰ ਵੀ ਦਿਖਾਉਣੇ ਸੀਗੇ ਜਿਹੜੇ ਤੁਹਾਨੂੰ ਆਪਾਂ ਦੱਸਿਆ ਸੀਗਾ ਵੀ ਆਪਣੇ ਕਿਹੜੇ ਕਬੂਤਰ ਵਧੀਆ ਉੜੇ ਨੇ। ਤੇ ਦੋਸਤੋ, ਗੱਲ ਇਹ ਸਭ ਤੋਂ ਵੱਡੀ ਇਹ ਵੀ ਆ ਜੀ, ਤੇ ਆਪਾਂ ਨੂੰ 3 ਸਾਲ ਤਾਂ ਜਿਹੜੇ ਨਾ ਆਪਣੇ ਕਬੂਤਰ ਆਪਾਂ ਘਰੇ ਫੋਕੇ ਕਬੂਤਰ ਕੱਢਦੇ ਸੀਗੇ ਜੀ, ਫੋਕੇ ਕਬੂਤਰ ਹੀ ਸੁੱਜੀ ਜਾਂਦੇ ਹੁੰਦੇ ਸੀਗੇ। 3 ਸਾਲ ਦਾ ਮਿੱਤਰੋ ਵਾਇਰਸ ਨੇ ਬੱਸ ਕਰਾ ਕੇ ਰੱਖੀ ਹੈ ਜੀ ਆਪਣੀ। 3 ਸਾਲ ਕਬੂਤਰ ਆਪਣੇ ਲੋਟ ਹੀ ਨਹੀਂ ਆਏ ਹੈਗੇ ਜੀ, ਕਬੂਤਰ ਕੱਢਦੇ ਸੀਗੇ ਤੇ ਕਬੂਤਰ ਸੁੱਕੇ ਹੀ ਸੁੱਜੀ ਜਾਂਦੇ ਸੀਗੇ ਜੀ। ਤੇ ਡਾਕਟਰ ਸਾਹਿਬ ਤੋਂ ਵੀ ਬੰਦੇ ਤੋਂ ਸਲਾਹ ਲਈ ਲੁਧਿਆਣੇ, ਤੇ ਉਹ ਕਹਿੰਦਾ ਯਾਰ ਇਹ ਵਾਇਰਸ ਹੁੰਦਾ ਵੀ 3 ਸਾਲ ਘੱਟੋ ਘੱਟ ਵੀ ਵਾਇਰਸ ਰਹਿਣਾ, ਇਹ ਵੀ ਜਾਣਾ ਨਹੀਂ ਹੈਗਾ, ਤੁਸੀਂ ਜਿੰਨੀਆਂ ਮਰਜ਼ੀ ਦਵਾਈਆਂ ਦੇ ਲਓ ਵੀ ਹਾਂ ਜਾਣੀ ਫਰਕ ਪੈ ਜਾਊਗਾ ਕਬੂਤਰਾਂ ਨੂੰ। ਤੇ ਦੋਸਤੋ, ਐਤਕੀ ਆਪਣੇ ਕਬੂਤਰ ਠੀਕ ਵੀ ਹੋ ਗਏ ਸੀਗੇ ਤੇ ਕੁਛ ਵਧੀਆ ਲੱਗ ਗਏ ਸੀ ਉੱਡਣ, ਤੇ ਬਾਜ਼ੀਆਂ ਵੀ ਆਪਾਂ ਵਧੀਆ ਜਿੱਤਣ ਲੱਗ ਗਏ ਸੀਗੇ ਕਬੂਤਰ ਆਪਣੇ। ਤੇ ਇੱਕ ਦੋਸਤ ਦੀ ਮਿਹਰਬਾਨੀ ਦੇ ਨਾਲ ਤੇ ਆਪਣੇ ਬਿਮਾਰੀ ਘਰੇ ਪਾ ਗਿਆ ਜੀ ਕਬੂਤਰਾਂ ਨੂੰ। ਆਪਾਂ ਤਾਂ ਉਹਦਾ ਭਲਾ ਹੀ ਕੀਤਾ ਸੀਗਾ ਤੇ ਉਹਨੇ ਆਪਣਾ ਨੁਕਸਾਨ ਕੀਤਾ ਜੀ। ਤੇ ਬਿਮਾਰ ਕਬੂਤਰ ਜੀ ਆਪਣੇ ਕੋਲ ਸਾਂਭਣ ਨੂੰ ਛੱਡ ਗਿਆ ਤੇ ਆਪਣੇ ਕਬੂਤਰਾਂ ਨੂੰ ਬਿਮਾਰੀ ਪੈ ਗਈ ਉਹ ਤੋਂ ਬਾਅਦ। ਤੇ ਮੈਨੂੰ ਕਹਿੰਦਾ ਯਾਰ ਪਹਿਲਾਂ ਵਾਇਰਸ ਸੀਗਾ ਕਬੂਤਰਾਂ 'ਚ, ਕਹਿੰਦਾ ਹੁਣ ਤਾਂ ਠੀਕ ਸੀਗੇ। ਵੀ ਪਤੰਦਰਾ ਤੂੰ ਮੈਨੂੰ ਤਾਂ ਦੱਸ ਦੇ ਵੀ ਮੇਰੇ ਕਬੂਤਰਾਂ 'ਚ ਵਾਇਰਸ ਆ, ਮੈਂ ਪਰੇ ਰੱਖ ਲੈਂਦਾ। ਪਰ ਕੀ ਕਰੀਏ ਦੋਸਤੋ, ਅੱਜ ਕੱਲ੍ਹ ਕਿਸੇ 'ਤੇ ਯਕੀਨ ਵਾਲਾ ਕੰਮ ਨਹੀਂ ਹੈਗਾ ਜੀ। ਤੇ ਦੋਸਤੋ, ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਆ ਜੀ। ਆਪਾਂ ਕਿਸੇ ਦਾ ਕਸੂਰ ਕੱਢੀਏ, ਜੋ ਆਪਣੇ ਕਰਮਾਂ 'ਚ ਲਿਖਿਆ ਜੀ ਉਹੀ ਆ। ਤੇ ਕਬੂਤਰਬਾਜੀ ਚੀਜ਼ ਇਹ ਸਬਰ ਦਾ ਨਾਂ ਆ ਜੀ, ਸਬਰ ਰੱਖਣਾ ਪੈਂਦਾ ਜੀ, ਤੇ ਹੌਲੀ ਹੌਲੀ ਪਰਮਾਤਮਾ ਕਾਮਯਾਬੀ ਵੀ ਦਿੰਦਾ। ਤੇ ਦੋਸਤੋ, ਕੱਢਦੇ ਹਾਂ ਫਿਰ ਆਪਾਂ ਕਬੂਤਰ। ਇੱਕ ਤਾਂ ਆਪਾਂ ਅੱਜ ਇਹਨੂੰ ਕਲੋਨੀ ਵਾਲੀ ਨੂੰ ਲਾ ਦਿੰਦੇ ਹਾਂ ਦੋਸਤੋ ਪਾਣੀ, ਠੀਕ ਹੈ ਜੀ। ਤੇ ਇੱਕ ਕਬੂਤਰੀ ਆਪਣੀ ਨਵੀਂ ਪੱਠ ਆ ਜੀ, ਇਹਨੂੰ ਪਾਣੀ ਲਾਉਂਦੇ ਹਾਂ ਆਪਾਂ ਟੂਸੇ ਵਾਲੀ ਨੂੰ। ਤੇ ਕਾਲਕੰਤੇ ਬੱਚੇ ਨੂੰ ਵੀ ਕੱਢ ਦਿੰਦੇ ਹਾਂ ਜੀ ਅੱਜ। ਤੇ ਇੱਕ ਆਪਣਾ ਟੂਸੇ ਟੌਰੀ ਵਾਲਾ ਕਬੂਤਰ ਹੈ ਜੀ, ਉਦਣੇ ਜਵਾਕਾਂ ਨੇ ਕੱਢਤਾ ਸੀਗਾ, ਸ਼ਾਇਦ ਇਹ ਕੁਛ ਕਰਦਾ ਉੱਥੇ, ਆਪਾਂ ਇਹ ਛੱਡਣਾ ਸੀਗਾ, ਚਲੋ ਕੋਈ ਗੱਲ ਨਹੀਂ। ਤੇ ਬਾਕੀ ਦੋਸਤੋ, ਇੱਕ ਆਪਣੀ ਆਹ ਕਬੂਤਰੀ ਹੈ ਸ਼ਾਹ ਕੀ, ਜਿਹੜੀ ਆਪਣੀ ਟੌਰੀ ਰੰਗੀ ਹੋਈ ਸੀ ਹਰੀ, ਹੁਣ ਆਪਾਂ ਇਹਦੀ ਝਾਲਰ ਤੇ ਕਸ਼ ਕਰਤੀ ਸੀਗੀ। ਤੇ ਦੋਸਤੋ, ਇਹਨੂੰ ਵੀ ਪਾਣੀ ਲਾਉਂਦੇ ਆ ਆਪਾਂ, ਇਹਨੂੰ ਵੀ ਕੱਢਦੇ ਆ ਤੇ ਦਿਖਾਉਣਾ ਦੋਸਤੋ ਤੁਹਾਨੂੰ।
ਪਹਿਲੀ ਤਾਂ ਆਪਾਂ ਆਹੀ ਕਬੂਤਰੀ ਆ ਦੋਸਤੋ ਆਪਣੀ, ਇਹਨੂੰ ਲਾਉਂਦੇ ਆ ਪਾਣੀ। ਤੇ ਦੇਖੋ ਕੋਚ ਸਾਹਿਬ, ਦਾਣੇ ਦੂਣੇ ਕਿੰਨੇ ਨੇ, ਕਿੰਨੇ ਅੰਦਰ ਇਹਦੇ, ਉਹ ਹਿਸਾਬ ਨਾਲ ਪਾਣੀ ਲੱਗੂ ਫਿਰ। ਰੱਜੀ ਹੋਈ ਆ? ਹੈਂ?
ਹੈਗੇ ਨੇ ਦਾਣੇ।
ਦਾਣੇ ਵੱਧ ਨੇ ਹਨਾ?
ਦਾਣੇ ਵੀ ਨੇ, ਪਾਣੀ ਵੀ ਆ।
ਤੇ ਖੜ੍ਹ ਜਾ, ਤੂੰ ਐਂ ਕਰ, ਕੈਮਰਾ ਫੜ, ਮੈਂ ਇਹਨੂੰ ਚੈੱਕ ਕਰਦਾ ਸਮਾਰ ਕੇ। ਇਹ ਕਬੂਤਰੀ ਨਾ ਰੈਸ਼ ਜਿਹੀ ਰੋਕਣ ਲੱਗ ਗਈ ਯਾਰ, ਰੈਸ਼ ਸਮਾਰ ਕੇ ਖਿੱਚਦੀ ਜੀ ਨਹੀਂ ਇਹ, ਪਤਾ ਨਹੀਂ ਕੀ ਗੱਲ ਆ। ਕੋਈ ਨਾ, ਅੱਜ ਇਹਨੂੰ ਦਵਾਈ ਦਿੰਨੇ ਆ ਆਪਾਂ। ਤੇ ਊਂ ਤਾਂ ਮੈਂ ਲਿਵ 52 ਵੀ ਪਾਤੀ ਸੀ ਕਬੂਤਰਾਂ ਨੂੰ। ਦੋਸਤੋ, ਕਈ ਵਾਰ ਨਾ ਜਦ ਆਪਾਂ ਬਦਾਮ ਪਾਉਣੇ ਸ਼ੁਰੂ ਕਰਦੇ ਆ ਤੇ ਕਬੂਤਰ ਦਾਣੇ ਵੀ ਖਾ ਲੈਂਦੇ ਨੇ ਰੱਜ ਕੇ, ਤੇ ਉਹਦੇ ਕਰਕੇ ਨਹੀਂ ਹਜ਼ਮ ਕਰਦੇ। ਕੋਈ ਗੱਲ ਨਹੀਂ ਜੀ। ਤੇ ਦੋਸਤੋ, ਆਪਾਂ ਕਰਦੇ ਹਾਂ ਹੱਲ। ਤੇ ਇਹਦੀ ਮੈਂ ਪਲਟਾਈ ਲਵਾਉਣਾ, ਪਲਟਾਈ ਲਾ ਕੇ ਪਤਾ ਲੱਗ ਜੂ ਆਪਾਂ ਨੂੰ ਵੀ ਇਹਦੇ ਅੰਦਰ ਕੀ ਕੀ ਆ ਜੀ, ਕਿੰਨੀ ਕੁ ਰੈਸ਼ ਆ ਜੀ ਦੋਸਤੋ। ਲਓ ਜੀ ਦੋਸਤੋ, ਇਹਨੂੰ ਲਾਉਣੇ ਆਪਾਂ ਪਾਣੀ। ਤੇ ਅੱਜ ਇਹਨੂੰ ਪਹਿਲਾ ਪਾਣੀ ਇਹ ਲਾਇਆ ਆਪਾਂ, 10 ml ਪਾਣੀ ਇਹ ਦਿੱਤਾ ਜੀ। ਤੇ ਕਰੋ ਜੀ ਸ਼ੌਂਕ ਇਹ ਕਬੂਤਰੀ ਦਾ। ਇਹ ਕੱਚੀਆਂ ਪੀਲੀਆਂ ਅੱਖਾਂ ਦੀ ਕਬੂਤਰੀ ਆ ਜੀ। ਤੇ ਆਪਾਂ ਇਹਦੇ ਰੰਗ ਲਾਇਆ ਹੋਇਆ ਗੁਲਾਬੀ ਝਾਲਰ ਆ ਜੀ ਤੇ ਹਰਾ ਟੂਸਾ। ਤੇ ਕਢਾਉਣੇ ਆ ਦੋਸਤੋ ਗੇੜੇ ਇਹਦੇ। ਅੱਜ ਥੋੜ੍ਹਾ ਜਿਹਾ ਪਾਣੀ ਦੇ ਕੇ ਕੱਢਤੀ ਆਪਾਂ ਇਹ। ਤੇ ਦੋਸਤੋ, ਇਹਦਾ ਵੀ ਕਰੋ ਜੀ ਸ਼ੌਂਕ। ਤੇ ਇਹ ਕਬੂਤਰੀ ਛੱਡਦੇ ਆਂ ਆਪਾਂ, ਇਹਦੀ ਹਰੀ ਲਾਲ ਕੱਛ ਆ ਜੀ ਤੇ ਗੁਲਾਬੀ ਟੌਰੀ ਆ ਦੋਸਤੋ। ਹੋ ਸਕਦਾ ਇਹ ਵੀ ਆਪਾਂ ਛੱਡ ਦਾਂਗੇ ਨਾਲ ਹੀ, ਕਿਉਂਕਿ ਉਹ ਪਿੰਡ ਛੋਟਾ ਜਿਹਾ ਜੀ, ਉੱਥੇ ਜਮਾਈ ਵਾਲੇ ਕਬੂਤਰਾਂ ਨੇ ਵੱਧ ਕੰਮ ਕਰਨਾ ਜੀ। ਤੇ ਇੱਕ ਹੁਣ ਆਪਣੀ ਦੋਸਤੋ ਰਹਿ ਗਈ ਟੌਰੀ ਵਾਲੀ ਕਬੂਤਰੀ, ਉਹ ਰੈਸ਼ ਵੀ ਰੋਕਦੀ ਆ। ਤੇ ਉਹਨੂੰ ਆਪਾਂ ਦੇਖਦੇ ਆਂ ਜਾ ਕੇ ਹੁਣ। ਉਹਨੂੰ ਮੈਂ ਜਾਣੀ ਉਹਦੀ ਪਲਟੀ ਲਵਾਤੀ। ਤੇ ਪਲਟੀ ਲਵਾਉਣੀ ਵੀ ਦੋਸਤੋ ਜ਼ਰੂਰੀ ਹੁੰਦੀ ਆ ਕਬੂਤਰਾਂ ਦੀ। ਕਈ ਵਾਰ ਤੁਹਾਨੂੰ ਪਤਾ ਹੀ ਆ ਰੈਸ਼ ਰੂਸ਼, ਇਹਦੀਆਂ ਬਾਜ਼ੀਆਂ ਮਾਰਦੀ ਜ਼ਰੂਰ ਦਿਖਾਉਣੀ ਆ ਦੋਸਤਾਂ ਨੂੰ ਯਾਰ ਇਹ।
ਆਹ ਹੁਣ ਬਾਜੀ ਮਾਰ ਕੇ ਗਈ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੇਰ ਆ ਜੂ। ਇਹ ਬਾਜ਼ੀਆਂ ਲਾਉਂਦੀਆਂ ਦੋਸਤੋ ਪੂਰੀਆਂ, ਯਾਨੀ ਇਹਨਾਂ ਦੇ ਇਹ ਕਬੂਤਰਾਂ 'ਚੋਂ ਕੋਈ ਕਬੂਤਰ ਬਾਜ਼ੀਆਂ ਨਹੀਂ ਮਾਰਦਾ ਜੀ, ਬਸ ਇਹੀ ਵੈਰਾਈਟੀ ਨਿਕਲੀ ਹੈ ਜਿਹੜੀ ਬਾਜ਼ੀਆਂ ਮਾਰਨ ਲੱਗ ਗਈ।
ਅੱਛਾ।
ਤੇ ਦੋਸਤੋ, ਆਹ ਕਬੂਤਰ ਦਾ ਵੀ ਸ਼ੌਂਕ ਕਰੋ। ਤੇ ਇਹਨੂੰ ਤਾਂ ਚਾਹੇ ਇਹ ਆਪਣੇ ਤਾਂ ਦੋਸਤੋ ਚੱਕੇ ਨੇ ਕਬੂਤਰ, ਇਹ ਜਾਂਦੇ ਵੀ ਨਹੀਂ ਹੈਗੇ ਤੇ ਜ਼ੋਰ ਵੀ ਬਹੁਤ ਸੋਹਣਾ ਲਾਉਂਦੇ ਨੇ। ਤੇ ਇਹਦੇ ਮਾਂ ਪਿਓ ਦਾ ਵੀ ਤੁਹਾਨੂੰ ਦੋਸਤੋ ਅੱਜ ਸ਼ੌਂਕ ਕਰਾਉਣਾ। ਬਹੁਤ ਚੰਗੇ ਕਬੂਤਰ ਨੇ ਜੀ ਇਹ। ਤੇ ਇਹ ਤਾਂ ਇਹਨੂੰ ਮੈਂ ਕਿਹਾ ਸੀ, ਮੈਂ ਆਪਾਂ ਗਰਮੀ 'ਚ ਛੱਡ ਲਾਂਗੇ, ਇਹ ਆਪਣੇ ਪਾਸ ਹੀ ਨੇ ਕਬੂਤਰ, ਇਹ ਜਾਂਦੇ ਨਹੀਂ ਹੈਗੇ।
ਤੇ ਆਹ ਦਿਨਾਂ ਦੇ ਵਿੱਚ ਦੋਸਤੋ ਇਹ ਕਬੂਤਰ ਨਹੀਂ ਇੰਨਾ ਕੰਮ ਕਰਦੇ ਹੈਗੇ, ਕਿਉਂਕਿ ਇਹ ਉਡਾਵੇ ਨੇ ਵੱਧ ਤੇ ਉਹ ਵੀ ਲੋ ਨੂੰ ਉੜੇ ਹੋਏ ਨੇ ਜੀ ਆਪਣੇ ਕੋਲ, ਇਹ ਵਧੀਆ ਜਿੱਤੇ ਹੋਏ ਨੇ ਜੀ। ਤੇ ਆਪਾਂ ਦੋਸਤੋ ਗੇੜੇ ਕਢਾ ਦਿੰਦੇ ਆ ਚੱਲ ਇਹਦੇ ਘਰੇ ਅੱਜ। ਤੇ ਜਿਹੜੇ ਆਪਣੇ ਪਾਸ ਜੋੜੇ ਨੇ ਦੋਸਤੋ, ਉਹਨਾਂ ਦੇ ਤਾਂ ਆਪਾਂ ਬੱਚੇ ਛੱਡ ਵੀ ਨਹੀਂ ਰਹੇ, ਆਪਾਂ ਉਹਨਾਂ ਦੇ ਬੱਚੇ ਛੱਡਦੇ ਹਾਂ। ਤੇ ਜਿਹੜੇ ਆਪਣੇ ਚੈੱਕ ਕਰਨ ਵਾਲੇ ਕਬੂਤਰ ਨੇ ਜੀ, ਆਪਾਂ ਨਵੇਂ ਜੋੜੇ ਲਾਏ ਨੇ ਜਿਹੜੇ। ਲਓ ਜੀ ਦੋਸਤੋ, ਇਹਨੂੰ ਲਾਉਂਦੇ ਆ ਜੀ ਪਾਣੀ ਆਪਣੀ ਕਬੂਤਰੀ ਨੂੰ, ਤੇ ਇਹਨੂੰ ਆਪਾਂ ਛੱਡਾਂਗੇ ਜੀ ਜ਼ਰੂਰ। ਇਹ ਆਪਣੀ ਨਵੇਂ ਜੋੜੇ ਦੀ ਓ ਆ ਜੀ, ਤੇ ਇਹਨੂੰ ਪਾਣੀ ਲਾਉਂਦੇ ਆ ਦੋਸਤੋ ਪਹਿਲਾਂ ਆਪਾਂ। ਇੱਕ ਦੋਸਤੋ, ਜਿਵੇਂ ਹੁਣ ਕੋਈ ਵੀ ਆਪਾਂ ਨਵਾਂ ਕਬੂਤਰ ਕੱਢਦੇ ਹਾਂ ਜੀ, ਜਦ ਵੀ ਆਪਾਂ ਪਾਣੀ ਲਾਉਣਾ ਜਾਂ ਕਿਸੇ ਕਬੂਤਰ ਦੀ ਤੁਸੀਂ ਡਾਈ ਕਰਾਉਂਦੇ ਆ, ਤਾਂ ਉਹਨਾਂ ਦੇ ਪੋਟੇ ਦੀ ਹਵਾ ਜ਼ਰੂਰ ਕੱਢ ਦਿਆ ਕਰੋ ਜੀ। ਐਂ ਹਵਾ ਕੱਢਤੀ ਪੋਟੇ 'ਚੋਂ, ਹਵਾ ਕੱਢ ਕੇ ਜੀ ਤੇ ਉਦੋਂ ਮਗਰੋਂ ਇਹਨੂੰ ਲਾ ਦਿਓ ਜੀ ਪਾਣੀ। ਤੇ ਇਹਨੂੰ ਵੀ ਪਹਿਲਾਂ ਹੀ ਦੋਸਤੋ ਪਾਣੀ ਅੱਜ। ਤੇ ਆਪਾਂ ਸ਼ਹਿਦ ਪਾ ਲਿਆ ਜੀ ਥੋੜ੍ਹਾ ਜਿਹਾ ਵਿੱਚ। ਇਹਦੇ ਨਾਲ ਦੋਸਤੋ ਇਹ ਹੋ ਜਾਂਦਾ ਵੀ ਕਬੂਤਰ ਆਪਣਾ ਸੁੱਜਦਾ ਨਹੀਂਗਾ ਤੇ ਪਾਣੀ ਵੀ ਚਲਾ ਲੈਂਦਾ ਜੀ ਸ਼ਹਿਦ ਦੇ ਨਾਲ ਕਬੂਤਰ। ਆਹ ਲਓ ਜੀ, ਆਪਾਂ ਇਹਨੂੰ 10 ml ਪਾਣੀ ਦੇਤਾ ਜੀ। ਅਜੇ ਇਹਦੀਆਂ ਮੈਨੂੰ ਲੱਗਦਾ ਦੋ ਡਾਈਆਂ ਦੋਸਤੋ ਹੋ ਜਾਣੀਆਂ ਨੇ ਘਰੇ। ਤੇ ਕੱਢਦੇ ਆ ਜੀ ਆਪਾਂ। ਇਹ ਜੋੜੇ ਦੇ ਤੁਹਾਨੂੰ ਮਾਂ ਪਿਓ ਦਿਖਾਉਣਾ ਦੋਸਤੋ। ਦੋਸਤੋ, ਇਹਨੂੰ ਵੀ, ਭੂਰੇ ਨੂੰ ਵੀ ਆਪਾਂ ਲਾਤਾ ਜੀ ਪਾਣੀ 10 ਕੁ ml। ਤੇ ਇਹ ਲੋਟ ਆ ਗਿਆ, ਆਪਾਂ ਇਹ ਛੱਡ ਦੇਣਾ। ਆਪਾਂ ਦੋ ਪੱਠੇ ਹੀ ਛੱਡਣੇ ਦੋਸਤੋ ਨਵੇਂ। ਤੇ ਕਰੋ ਸ਼ੌਂਕ ਇਹਦਾ ਵੀ, ਊਂ ਤਾਂ ਆਪਾਂ ਤੁਹਾਨੂੰ ਸਭ ਦੇ ਕਬੂਤਰਾਂ ਦਾ ਸ਼ੌਂਕ ਕਰਵਾਇਆ ਹੋਇਆ। ਤੇ ਇਹ ਕਬੂਤਰ ਜਿਹੜੀ ਆਪਣੀ ਕਲੋਨੀਆਂ ਤੇ ਲਾਸਟ ਟਾਈਮ 'ਚ ਕਬੂਤਰੀ ਹਰ ਗਈ ਸੀ ਨਾ, ਇਹ ਉਹਦਾ ਭਾਈ ਆ ਜੀ ਸਕਾ। ਤੇ ਬਾਕੀ ਦੋਸਤੋ, ਇਹ ਤੁਹਾਡੇ ਸਾਹਮਣੇ ਇਹਦਾ ਰਿਜ਼ਲਟ ਆ ਏ ਜਾਣਾ, ਆਪਾਂ ਛੱਡਾਂਗੇ ਕਬੂਤਰ ਨੂੰ ਵੀ। ਹੈਂ, ਪਹਿਲਾਂ ਛਤਰੀ ਤੇ ਗਿਆ ਦੋਸਤੋ ਇਹ, ਇਹਨੂੰ ਉਡਾਉਣਾ ਕੋਈ ਨਾ। ਹਾਂਜੀ ਸਰਦਾਰ ਸਾਹਿਬ, ਉੱਡੋਗੇ?
ਕਤੱਤਾਂ ਕਰਦਾ ਇਹ ਵੀ।
ਬਹਿ ਲੈਣ ਦੇ ਇਹਨੂੰ 5-4 ਮਿੰਟ। ਹਾਂ। 2-4 ਮਿੰਟ। ਜੀ ਦੋਸਤੋ, ਆਹ ਕਰੋ ਸ਼ੌਂਕ। ਇਹ ਕਬੂਤਰੀ ਆਪਣੀ ਚਣਕੋਈਆਂ ਜਿੱਤੀ ਸੀਗੀ ਜੀ ਕੱਲੀ। 3 ਕੁ ਵਜੇ ਬਾਜੀ ਨਿਬੜ ਗਈ ਸੀ ਉੱਥੇ ਤੇ 7:30 ਦਾ ਟਾਈਮ ਕਰਿਆ ਸੀਗਾ ਜੀ ਇਹਨੇ, 7:30 ਵਜੇ ਛਤਰੀ ਤੇ ਬੈਠੀ ਸੀ ਇਹ। ਤੇ ਉੱਥੇ ਚਣਕੋਈਆਂ ਇੱਕ ਵੀਰ ਨਾ ਸਪੈਦੇ ਤੇ ਬਾਈ ਛਤਰੀ ਲਾਉਂਦਾ ਉੱਥੇ, ਉਹਦੀ ਸਪੈਦੇ ਵਾਲੇ ਤੇ ਛਤਰੀ ਤੇ ਪਹਿਲੀ ਵਾਰ ਬੈਠੀ ਸੀਗੀ ਤੇ ਜਾਨੂੰ ਥੱਲੇ ਕਰੇ ਫੇਰ ਉੱਡ ਗਈ ਇਹ। ਜਾਣੀ ਦੋ ਵਾਰ ਦੋਸਤੋ ਛਤਰੀ ਤੋਂ ਉੱਡ ਗਈ ਸੀ ਬਹਿ ਕੇ ਇਹ। ਪੂਰੀ ਲੋ ਦੀ ਬਾਜੀ ਸੀਗੀ ਗਰਮੀ ਦੀ, ਤੇ ਉੱਥੇ ਬਾਜੀ ਜਿੱਤੀ ਸੀਗੀ ਜੀ ਇਹ ਚਣਕੋਈਆਂ।
ਇਹ ਕਬੂਤਰੀ ਆਪਣੀ ਉਹ ਆ ਜੀ, ਤੁਹਾਨੂੰ ਹੋਰ ਵੀ ਦਿਖਾਉਣਾ ਦੋਸਤੋ, ਜਿਹੜਾ ਐਤਕੀ ਬਿਸ਼ਨਪੁਰੇ ਕਬੂਤਰ ਜਿੱਤਿਆ ਜੀ ਆਪਣਾ, ਤੇ ਦੂਜੀ ਬਾਜੀ ਉਹ ਕੋਟਲੀ ਜਿੱਤਿਆ ਜੀ, ਤੇ ਆਹ ਉਹਦਾ ਭਾਈ ਆ ਜੀ ਸਕਾ। ਇਹ ਕਬੂਤਰ ਫਿਰ ਆਪਾਂ ਦੋਸਤੋ ਰੋ ਕੇ ਲਿਆ, ਤੇ ਛੱਡਣ ਨੂੰ ਤਾਂ ਇਹਨੂੰ ਵੀ ਬਾਜੀਆਂ ਛੱਡ ਲੈਂਦੇ, ਪਰ ਤੁਹਾਨੂੰ ਪਤਾ ਜੀ ਫਿਰ ਆਪਾਂ ਵਾਧੇ ਖਾਤਰ ਰੱਖੇ ਨੇ। ਤੇ ਪੱਲੇ ਪੁੱਲੇ ਦੇਖੋ ਦੋਸਤੋ ਇਹ ਕਬੂਤਰਾਂ ਦੇ, ਤੇ ਆਪਣੇ ਪਿੰਡ ਵਾਲੇ ਕਬੂਤਰਾਂ ਤੇ ਜੀ ਗੁਰਦੇਵ ਵਾਲੇ ਕਬੂਤਰ ਪਾਏ ਹੋਏ ਸੀ ਇਹਨਾਂ 'ਚ, ਇਹ ਉਹ ਕਬੂਤਰਾਂ ਦਾ ਜੀ ਇਹ। ਤੇ ਕਬੂਤਰਾਂ ਦੇ ਕਬੂਤਰ ਡਾਵੇ ਵੀ ਵਧੀਆ ਨੇ ਤੇ ਜਮਾਈ ਵੀ ਬਹੁਤ ਸੋਹਣੀ ਆ, ਜਾਂਦੇ ਨਹੀਂ ਹੈਗੇ ਦੋਸਤੋ ਇਹ। ਤੇ ਆਹ ਦੋਸਤੋ ਕਬੂਤਰੀ ਹੈ ਜਿਹੜੀ ਆਪਣੀ, ਇਹ ਜਿਹੜੀ ਆਪਾਂ ਆਪਣੀ ਹਰੀ ਟੌਰੀ ਵਾਲੀ ਕਬੂਤਰੀ ਸ਼ਾਹ ਰੱਖੀ ਹੈ ਜੀ, ਇਹ ਉਹਦੀ ਮਾਂ ਜੀ ਇਹ। ਇਹਦਾ ਵੀ ਕਰੋ ਦੋਸਤੋ ਸ਼ੌਂਕ। ਤੇ ਆਹ ਪੱਲੇ ਨੇ ਜੀ ਇਹਦੇ, ਆਪਣੀ ਕੱਟੇ ਰੱਖੀ ਆ ਕਬੂਤਰੀ ਇਹ। ਕਈ ਵਾਰ ਤੁਹਾਨੂੰ ਪਤਾ ਦੋਸਤੋ ਵੱਡੇ ਕਬੂਤਰ ਉੱਡ ਜਾਣ ਤੇ ਬੰਦਾ ਫਿਰ ਲੱਭਦਾ ਹੀ ਫਿਰੀ ਜਾਂਦਾ ਜੀ। ਤੇ ਆਹ ਕਬੂਤਰੀ ਦਾ ਸ਼ੌਂਕ ਕਰੋ ਦੋਸਤੋ, ਇਹ ਵੱਡੀ ਕਬੂਤਰੀ ਇਹ ਵੀ ਆਪਣੀ। ਇਹਦੀ ਪੱਠ ਆਪਣੇ ਕੋਲ ਦੋ ਤਿੰਨ ਬਾਜ਼ੀਆਂ ਜਿੱਤੀ ਆ ਜੀ, ਕਲਾਰ ਮਾਜਰੇ ਜਿੱਤੀ ਸੀ ਇਹਦੀ ਪੱਠ, ਗੰਡੂਆਂ ਜਿੱਤੀ ਆ ਜੀ, ਦੋ ਤਿੰਨ ਬਾਜ਼ੀਆਂ ਜਿੱਤੀ ਆ ਇਹਦੀ ਪੱਠ, ਇਹ ਵੀ ਵੱਡੀ ਕਬੂਤਰੀ ਆਪਣੀ। ਕਰੋ ਦੋਸਤੋ ਸ਼ੌਂਕ ਇਹਦਾ ਵੀ। ਤੇ ਡੱਕੇ ਨੇ ਜੀ ਇਹਦੇ ਪੈਰ ਤੇ। ਤੇ ਬਾਕੀ ਜਿਹੜੇ ਆਪਣੇ ਆਹ ਭੂਰੇ ਕਬੂਤਰ ਨੇ ਦੋਸਤੋ, ਇਹਨਾਂ ਬਾਰੇ ਤਾਂ ਸਾਰੇ ਆਪਣੇ ਪਿੰਡ 'ਚ ਵੀ ਪਤਾ ਹੀ ਹੈ ਜੀ, ਆਪਣੇ ਹੋਰ ਜਿੰਨੇ ਆਪਣੇ ਭਰਾ ਨੇ ਉਹਨਾਂ ਨੂੰ ਵੀ ਪਤਾ ਜੀ। ਇਹ ਕਬੂਤਰ ਆਪਣੇ ਬਾਹਲੀਆਂ ਬਾਜ਼ੀਆਂ ਜਿੱਤੇ ਨੇ ਜੀ। ਤੇ ਹਰਿਆਣੇ ਜਿੱਤੀ ਸੀ ਜੀ ਕਬੂਤਰੀ ਆਪਣੀ, ਉੱਥੇ ਤਿੰਨ ਕਬੂਤਰਾਂ 'ਚ ਸਾਂਝੀ ਹੋ ਗਈ ਸੀਗੀ ਤੇ 4 ਕੁ ਵਜੇ ਦੋਸਤੋ ਸਾਂਝੀ ਹੋ ਗਈ ਸੀ ਬਾਜੀ। ਤੇ ਆਪਣੀ ਕਬੂਤਰੀ ਬਾਜੀ ਜਿੱਤ ਕੇ ਉੱਤੇ ਰਹਿ ਗਈ ਸੀ ਰਾਤ ਨੂੰ। ਤੇ ਆਹ ਉਹਦਾ ਸਕਾ ਭਾਈ ਆ ਜੀ ਇਹ, ਫਿਰ ਆਪਾਂ ਇਹ ਰੱਖ ਲਿਆ ਸੀਗਾ ਬੱਚਿਆਂ ਨੂੰ। ਤੇ ਇਹਦਾ ਜਿਹੜਾ ਇਹਨਾਂ ਦਾ ਬਾਪ ਸੀਗਾ ਜੀ ਵੱਡਾ ਕਬੂਤਰ ਆਪਣਾ, ਤੇ ਉਹ ਕਬੂਤਰ ਮਰ ਗਿਆ ਸੀਗਾ ਜੀ। ਤੇ ਉਦੋਂ ਮਗਰੋਂ ਫਿਰ ਆਪਾਂ ਇਹ ਪੱਠੇ ਰੱਖ ਲਏ ਸੀਗੇ ਜੀ। ਤੇ ਜਿਹੜੇ ਆਪਣੇ ਆਹ ਬਿਸ਼ਨ ਬੁਸ਼ਨਪੁਰੇ ਵਾਲੇ ਕਬੂਤਰ ਨੇ ਜੀ, ਇਹ ਖੂਨ ਦੇ ਵਿੱਚੋਂ ਨੇ ਉਹ ਕਬੂਤਰ, ਇਹਦੀ ਭੈਣ ਦੇ ਬੱਚੇ ਨੇ ਉਹ।
ਚੱਲ।
ਤੇ ਦੋਸਤੋ ਕਰੋ ਆਹ ਕਬੂਤਰ ਦਾ ਸ਼ੌਂਕ ਆਪਣੇ ਦਾ, ਇਹ ਵੱਡਾ ਕਬੂਤਰ ਆ ਜੀ ਆਪਣਾ। ਤੇ ਪੱਲੇ ਕਰੋ ਚੈੱਕ ਦੋਸਤੋ ਕਬੂਤਰ ਦੇ। ਇਹ ਕਬੂਤਰ ਦੀ ਵੀ ਦੋਸਤੋ ਤੁਹਾਨੂੰ ਹਿਸਟਰੀ ਦੱਸਦਾ ਚੱਲ। ਇਹਦੇ ਮਾਂ ਪਿਓ ਵੀ ਬੈਠੇ ਨੇ ਆਪਣੇ ਕੋਲੇ, ਜਾਣੀ ਇਹਦੀ ਮਾਂ ਤਾਂ ਜੀ ਆਂਡੇ ਧਰਨੋਂ ਹਟ ਗਈ, ਜਿਹੜੀ ਤੁਹਾਨੂੰ ਮੈਂ ਕੱਲ੍ਹ ਉੱਧਰ ਦਿਖਾਈ ਸੀ ਵੱਡੀ ਕਬੂਤਰੀ ਆਪਣੀ, ਕਾਲੀਆਂ ਦੀ ਜਿਹੜੀ ਆਂਡੇ ਧਰਨੋਂ ਹਟੀ ਹੋਈ ਆ ਜੀ। ਇਹ ਉਹਦਾ ਪੁੱਤ ਆ ਦੋਸਤੋ। ਇਹ ਆਪਾਂ ਬਾਜੀ ਛੱਡਿਆ ਸੀ ਕਚੌਲੀ ਪਿੰਡ ਜੀ, ਤੇ ਉੱਥੇ ਦੀ ਵੀ ਇੱਕ ਗੱਲ ਐਂ ਹੋ ਗਈ ਦੋਸਤੋ, ਦੋ ਕਬੂਤਰ ਰਹਿ ਗਏ ਸੀਗੇ ਲਾਸਟ ਦੇ ਵਿੱਚ। ਇੱਕ ਆਪਣਾ ਕਬੂਤਰ ਸੀਗਾ ਤੇ ਜਿਹੜਾ ਦੂਜੇ ਪਾਰਟੀ ਦਾ ਕਬੂਤਰ ਸੀਗਾ ਜੀ, ਉਹ ਵੀ ਕਬੂਤਰ ਆਪਣੇ ਘਰੋਂ ਬੱਚਾ ਗਿਆ ਹੋਇਆ ਸੀਗਾ ਜੀ। ਜਿਵੇਂ ਆਪਣਾ ਕੋਈ ਯਾਰ ਦੋਸਤ ਕਹਿ ਦੇਵੇ ਯਾਰ ਵੀ ਮੈਨੂੰ ਬੱਚਾ ਦੇ ਦੇ ਯਾਰ, ਵੀ ਮੇਰੇ ਮੁੰਡੇ ਸਾਡੇ ਨਵੇਂ ਕਬੂਤਰ ਰੱਖੇ ਨੇ ਇਹਨਾਂ ਨੇ, ਤੇ ਬਾਜੀ ਛੱਡ ਲੈਣਗੇ ਕਿਤੇ। ਮੈਂ ਵੀ ਚੱਲ ਕੋਈ ਗੱਲ ਨਹੀਂ, ਆਪਾਂ ਉਹ ਬੰਦੇ ਦੇ ਮੂੰਹ ਨੂੰ ਕਬੂਤਰ ਬਚਾ ਦੇਤਾ ਜੀ ਉਹਨਾਂ ਨੂੰ। ਤੇ ਉਹਨਾਂ ਨੇ ਕੀ ਕੀਤਾ ਜੀ, ਬਾਜੀ ਛੱਡਤੀ ਉਹ ਕਚੌਲੀ ਪਿੰਡ ਜਾ ਕੇ। ਤੇ ਦੋਸਤੋ, ਸ਼ਾਮ ਨੂੰ ਦੋ ਕਬੂਤਰ ਰਹਿ ਗਏ, ਇੱਕ ਤਾਂ ਆਪਣਾ ਆਹ ਕਬੂਤਰ ਰਹਿ ਗਿਆ ਜੀ, ਤੇ ਜਿਹੜਾ ਉਹ ਆਪਾਂ ਬੱਚਾ ਕਿਸੇ ਨੂੰ ਦਿੱਤਾ ਹੋਇਆ ਸੀ, ਤੇ ਇੱਕ ਹੋਰ ਰਹਿ ਗਿਆ ਜੀ। ਉਹ ਬੱਚਾ ਰਿਹਾ ਦੋਸਤੋ, ਤੇ ਬਾਜੀ ਆਪਣੀ ਸਾਂਝੀ ਨਾ ਹੋਵੇ ਉਹਨਾਂ ਨਾਲ, ਤੇ ਮੈਚ ਫਸਿਆ ਜੀ ਪੂਰਾ ਦੋਨਾਂ ਨਾਲ। ਤੇ ਮਗਰੋਂ ਜਦ ਉਹ ਬੰਦੇ ਵੀ ਬਾਜੀ ਤੋਂ ਜਾਣੀ ਆਪਾਂ ਤੁਹਾਨੂੰ ਕਹੀਏ ਵੀ ਅੜੇ ਬੈਠੇ ਸੀਗੇ, ਕਬੂਤਰ ਉਹ ਵੀ ਪੂਰਾ ਚੰਗਾ ਫਿਰਦਾ ਸੀ ਤੇ ਇਹ ਵੀ ਪੂਰਾ ਚੰਗਾ ਫਿਰਦਾ ਸੀਗਾ। ਤੇ ਗੱਲ ਦੋਸਤੋ ਐਂ ਹੋ ਗਈ, ਜਦ ਜਿਹੜੇ ਬੰਦਾ ਆਪਾਂ ਤੋਂ ਕਬੂਤਰ ਦਵਾ ਕੇ ਲੈ ਗਿਆ ਸੀਗਾ ਜੀ, ਉਹ ਵੀ ਆ ਗਿਆ। ਉਹ ਕਹਿੰਦਾ ਵੀਰੇ ਵੀ ਇਹ ਕਬੂਤਰ ਜਿਹੜਾ ਨਾਲ ਉੱਡਦਾ ਵੀ ਯਾਰ ਵੀ ਵੰਡ ਲਓ ਬਾਜੀ, ਵੀ ਬਾਈ ਇਹ ਵੀ ਕਬੂਤਰ ਤੇਰਾ ਹੀ ਆ, ਤੇਰੇ ਘਰੋਂ ਗਿਆ ਹੋਇਆ। ਤੇ ਦੋਸਤੋ, ਉੱਦਣ ਆਪਾਂ ਇਹ ਚੀਜ਼ ਦੇਖ ਲਈ ਵੀ ਅੱਜ ਕੱਲ੍ਹ ਕਬੂਤਰ ਦੇਣ ਨੂੰ ਤਾਂ ਹੀ ਕਿਸੇ ਨੂੰ ਜੀਅ ਨਹੀਂ ਕਰਦਾ ਹੈਗਾ ਜੀ। ਤੇ ਆਪਣਾ ਕਬੂਤਰ ਆਪਣੇ ਵਿਰੁੱਧੇ ਬੰਦਿਆਂ ਦਾ ਉਡਾਇਆ ਹੋਇਆ ਤੇ ਬਾਜੀ ਛੱਡਿਆ, ਤੇ ਆਪਣੇ ਨਾਲ ਮਿੱਤਰੋ ਬਾਜੀ ਸਾਂਝੀ ਨਾ ਕਰਨ ਉਹ ਬੰਦੇ। ਤੇ ਆਪਾਂ ਤਾਂ ਫੇਰ ਵੀ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਦੋਨਾਂ 'ਚ ਨਿਬੇੜ ਦਿੰਦੇ ਆ, ਤੇ ਉਹ ਬੰਦੇ ਸਾਂਝੀ ਨਾ ਕਰਨ, ਤੇ ਕਬੂਤਰ ਵੀ ਦੋਸਤੋ ਆਪਣਾ ਦਿੱਤਾ ਹੋਇਆ ਉਹ। ਤੇ ਅੱਜ ਕੱਲ੍ਹ ਤਾਂ ਹੀ ਦੇਣ ਨੂੰ ਕਿਸੇ ਨੂੰ ਕਬੂਤਰ ਜੀਅ ਨਹੀਂ ਕਰਦਾ ਜੀ। ਤੇ ਨਾ ਕੋਈ, ਤੁਹਾਨੂੰ ਪਤਾ ਹੀ ਆ ਅੱਜ ਦਾ ਟਾਈਮ ਇਹੋ ਜਿਹਾ, ਨਾ ਕੋਈ ਨਾਂ ਦੱਸਦਾ ਜੀ। ਜੇ ਕਿਸੇ ਬੰਦੇ ਕੋਲੇ ਉੱਡ ਵੀ ਗਿਆ ਤਾਂ ਕੋਈ ਐਂ ਨਹੀਂ ਕਹਿੰਦਾ ਹੈਗਾ ਵੀ ਹਾਂ ਬਾਈ ਉਹ ਫਲਾਨੇ ਤੋਂ ਲਿਆਂਦਾ ਸੀ ਬਾਈ, ਆਪਣੇ ਕੋਲ ਜਿੱਤਿਆ ਜਾਂ ਐਂ ਆ। ਅਗਲੇ ਕੋਲ ਬਚੇ ਉੱਡ ਜਾਂਦੇ ਨੇ ਜੀ, ਜਦੀ ਕਹਿ ਦਿੰਦੇ ਨੇ ਮਰ ਗਿਆ ਜੀ, ਬਿੱਲੀ ਲੈ ਗਈ, ਕੁੱਤਾ ਲੈ ਗਿਆ। ਆਹ ਗੱਲ ਆ ਦੋਸਤੋ, ਤਾਂ ਹੀ ਤਾਂ ਕਬੂਤਰ ਕਿਸੇ ਨੂੰ ਦੇਣ ਨੂੰ ਜੀਅ ਨਹੀਂ ਕਰਦਾ ਜੀ। ਤੇ ਬਾਕੀ ਦੋਸਤੋ, ਤੁਹਾਨੂੰ ਮੈਂ ਕਬੂਤਰ ਤਾਂ ਆਪਣੇ ਕੋਲੇ ਬਹੁਤ ਬੈਠੇ ਨੇ, ਜੇ ਤੁਹਾਨੂੰ ਦਿਖਾਉਣ ਲੱਗ ਗਏ ਤਾਂ ਇੱਥੇ ਮੰਜਾ ਬਾਹਰੇ ਡਾਹ ਕੇ ਸੌਣਾ ਪੈ ਜੂ ਆਪਣੇ ਕੋਲ, ਇਹੋ ਜਿਹੇ ਕਬੂਤਰ ਬੈਠੇ ਨੇ ਜੀ। ਤੇ ਹਜੇ ਤਾਂ ਤੁਹਾਨੂੰ ਪੱਠਿਆਂ ਦਾ ਸ਼ੌਂਕ ਕਰਵਾਇਆ ਜੀ, ਹਜੇ ਆਪਣੇ ਵੱਡੇ ਕਬੂਤਰ ਤੁਹਾਨੂੰ ਦਿਖਾਏ ਨਹੀਂਗੇ। ਤੇ ਕੋਈ ਗੱਲ ਨਹੀਂ ਮਿੱਤਰੋ, ਹੌਲੀ ਹੌਲੀ ਆਪਾਂ ਕਰਾਂਗੇ। ਤੇ ਉਹ ਆਪਾਂ ਸ਼ਿਕਾਰ ਖੇਡਣ ਨੂੰ ਲਾਈ ਹੋਈ ਆ ਜੀ ਕੜੱਕੀ, ਤੇ ਉਹਨੇ ਹਾਲ ਦੇਖੋ ਆਪਣੇ ਕਬੂਤਰਾਂ ਦਾ ਕੀ ਕਰਿਆ ਹੋਇਆ ਦੋਸਤੋ। ਆਹ ਆਪਣੀ ਭੂਰੀ ਕਬੂਤਰੀ ਆ ਜੀ, ਇਹਦੇ ਹਾਲ ਦੇਖੋ ਕੀ ਕਰਤੇ ਜੀ। ਸਰ ਕਬੂਤਰੀ ਰੱਖੀ ਸੀ ਨਾਲੇ ਆਪਣੀ, ਆਹ ਦੇਖੋ ਕਿਵੇਂ ਪੂੰਛਾਂ ਖਾ ਗਏ ਜੀ ਇਹਨਾਂ ਦੀਆਂ। ਇਹ ਚੂਹੀਆਂ ਦੇ ਕੰਮ ਨੇ ਦੋਸਤੋ। ਅੱਜ ਤੁਹਾਨੂੰ ਮੈਂ ਸਰ ਚੂਹੀਆਂ ਦੀ ਵੀਡੀਓ ਵੀ ਸ਼ੋਅ ਕਰਦਾ, ਜਿਹੜੀਆਂ ਨਸਲਾਂ ਬਣਾ ਰਹੀ ਹੈ ਜੀ ਆਪਣੇ ਘਰੇ। ਤੇ ਕਬੂਤਰ ਤਾਂ ਮਿੱਤਰੋ ਆਪਣੇ ਕੋਲ ਬਹੁਤ ਵਧੀਆ ਬੈਠੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਹ ਕਬੂਤਰ ਬੈਠਾ ਜੀ, ਇਹ ਘੁੰਗਰਾਲੀ ਕਬੂਤਰ ਇਕੱਲਾ ਜਿੱਤਿਆ ਸੀਗਾ ਜੀ, ਬਾਜੀ ਜਿੱਤ ਕੇ ਰਾਤ ਨੂੰ ਉੱਤੇ ਰਹਿ ਗਿਆ ਸੀਗਾ ਇਹ। ਤੇ ਉੱਥੇ ਪਿੰਡ ਦੇ ਬੰਦੇ ਨੇ ਫੜ ਲਿਆ ਸੀਗਾ ਜੀ, ਤੇ ਆਪਾਂ ਨੂੰ ਬਹੁਤ ਔਖਾ ਕਬੂਤਰ ਮਿਲਿਆ ਸੀਗਾ ਜੀ ਇਹ। ਕਰੋ ਸ਼ੌਂਕ ਮਿੱਤਰੋ ਕਬੂਤਰ ਦਾ। ਤੇ ਤੁਹਾਨੂੰ ਪਤਾ ਹੀ ਆ ਜੀ ਦੋਸਤੋ, ਜੇ ਸਾਰੇ ਦੋਸਤੋ ਆਪਾਂ ਨੂੰ ਬਾਜ ਤੋਂ ਵੀ ਕਬੂਤਰ ਬਚਾਉਣੇ ਪੈਣਗੇ ਜੀ। ਤੇ ਕੱਲ੍ਹ ਦੀ ਆਪਣੀ ਨੀਲੀ ਵੀ ਆਪਾਂ ਇੰਨੀ ਮਿਹਨਤ ਨਾਲ ਛਡਾਈ ਵੀ ਉਹਦੇ ਪਿੱਛੇ ਮੋਟਰਸਾਈਕਲ ਲਾ ਕੇ ਬਾਜ ਤੋਂ। ਤੇ ਦੋਸਤੋ, ਕਬੂਤਰੀ ਆਪਣੀ ਕੱਲ੍ਹ ਦੀ ਘਰੇ ਨਹੀਂ ਆਈ ਹੈਗੀ ਜੀ ਉਹ। ਤੇ ਜੇ ਅੱਜ ਆਪਣੇ ਘਰੇ ਆ ਗਈ ਤਾਂ ਦੋਸਤੋ ਜ਼ਰੂਰ ਦਿਖਾਊਂਗਾ ਤੁਹਾਨੂੰ। ਕੱਢੇ ਹੋਏ ਨੇ ਦੋਸਤੋ ਆਪਣੇ। ਅੱਜ ਤਾਂ ਕਬੂਤਰਾਂ ਦੇ ਨਾਲ ਹੀ ਸਿਰ ਘੁਮਾਉਣਾ ਪੈਂਦਾ ਜੀ, ਇੰਨਾ ਡਰ ਪਾਇਆ ਪਿਆ ਬਾਜ ਨੇ। ਅੱਜ ਤਰਸ ਕਰਕੇ ਮੁੜ ਗਿਆ ਪਰੇ ਦੀ ਉਹ।
ਤੇ ਡਰੇ ਲੱਗਦਾ ਜੀ। ਹੁਣ ਆਹ ਆਪਣੀ ਕਬੂਤਰੀ ਬਾਜ਼ੀਆਂ ਮਾਰਦੀ ਆ, ਕਿਤੇ ਇਹਦੀ ਬਾਜ਼ੀ ਆ ਦੇਖਿਓ, ਇਹ ਬਾਜ਼ੀ ਨਾ ਪਵਾ ਦੇਵੇ ਇਹਦੀ। ਇੱਧਰੋਂ ਇਹ ਬਾਜ਼ੀ ਮਾਰੇ, ਉੱਧਰੋਂ ਇਹਨੂੰ ਬਾਜ਼ ਲੈ ਜਾਵੇ ਚੱਕ ਕੇ। ਨੀਲੀ ਕੱਲ੍ਹ ਦੀ ਆਪਣੀ ਦੋਸਤੋ ਆਈ ਨਹੀਂ ਹੈਗੀ ਉੱਠ ਕੇ, ਪਤਾ ਨਹੀਂ ਤਾਂ ਵਿਚਾਰੀ ਡਰ ਡੁਰੇ ਬਾਹਲੀ ਗਈ ਜਾਂ ਫਿਰ ਕਿਸੇ ਜਾਨਵਰ ਦੇ ਹੱਥ ਲੱਗ ਗਈ ਜੀ, ਉਹ ਤੁੱਕੀ ਤਾਕੀ ਨੇ ਢਾਹ ਲਈ ਉੱਥੋਂ। ਆਹ ਦਰਖਤ ਆਪਣੇ ਬਹੁਤ ਨੇ ਜੀ ਇੱਥੇ, ਇਹਨਾਂ ਦਾ ਬਹੁਤ ਪੰਗਾ। ਇਹਨਾਂ 'ਚ ਜਿਹੜਾ ਕਬੂਤਰ ਬਹਿ ਜਾਂਦਾ ਤਾਂ ਬਸ ਫਿਰ। ਹੁਣ ਦੋਸਤੋ ਕਈ ਵਾਰ ਗਰਮੀ ਦੇ ਵਿੱਚ ਜਿਵੇਂ ਹੁਣ ਆਪਾਂ ਕਬੂਤਰ ਗਜਾ ਲੈਂਦੇ ਹਾਂ, ਵਧੀਆ ਰਹਿੰਦੇ ਆ ਜੀ। ਜਦ ਆਪਾਂ ਸਿਆਲਾਂ ਦੇ ਵਿੱਚ ਹੁਣ ਬੱਚੇ ਕਢਾਉਂਦੇ ਹਾਂ ਅਤੇ ਉਹ ਗਜਾਉਂਦੇ ਆ ਜੀ, ਉਹਨਾਂ ਦਾ ਬਹੁਤ ਔਖਾ। ਹੁਣ ਆਪਾਂ ਜਾਲ ਦੇ ਵਿੱਚ ਪਿਛਲੇ ਸਾਲ ਅਤੇ ਆਪਣੇ ਕਬੂਤਰ ਜੀ ਗਜਾਏ ਹੋਏ ਸੀਗੇ ਅਤੇ 10 ਪਰ ਸਾਫ਼ ਹੋ ਗਏ, ਜਾਣੀ ਆਪਾਂ ਬਾਹਰ ਗੇੜੇ ਨਹੀਂ ਪਵਾਏ ਉਹਨਾਂ ਦੇ। ਅਤੇ ਘੱਟੋ ਘੱਟ 25 ਜਾਂ 25-30 ਕਬੂਤਰ ਇਹੋ ਜਿਹੇ ਆਪਣੇ ਕੋਲ ਬੈਠੇ ਨੇ ਜੀ, ਜਿਹੜੇ ਆਪਣੇ ਸਿੱਧੇ ਹੀ ਨਹੀਂ ਹੋਏ ਕਬੂਤਰ। ਕਬੂਤਰ ਅੜਬ ਨੇ ਜੀ, ਭੈਣ ਚੋ ਸਿੱਧੇ ਨਹੀਂ ਹੁੰਦੇ ਹੈਗੇ ਕਬੂਤਰ, ਤੁਹਾਨੂੰ ਪਤਾ ਹੀ ਆ ਕਿਹੋ ਜਿਹੇ ਨੇ ਆਪਣੇ। ਠੀਕ ਹੈ ਦੋਸਤੋ, ਆਪਾਂ ਪਾਣੀ ਲਾਇਆ ਹੋਇਆ ਇਹਨਾਂ ਨੂੰ ਅੱਜ, ਤੁਹਾਨੂੰ ਪਤਾ ਹੀ ਆ। ਅਤੇ ਕਬੂਤਰ ਆਪਣੇ ਕੱਢੇ ਹੋਏ ਨੇ ਜੀ, ਅਤੇ ਆਪਾਂ ਅੱਜ ਪੰਜ ਕਬੂਤਰੇ ਕੱਢੇ ਸੀਗੇ, ਉਹ ਵੀ ਨਵੇਂ ਹੀ ਜਿਹੜੇ ਆਪਣੇ ਪੱਠੇ ਨੇ ਜੀ। ਅਤੇ ਇੱਕ ਕਬੂਤਰੀ ਆਪਾਂ ਆਪਣੀ ਕਲੋਨੀ ਵਾਲੀ ਛੱਡੀ ਹੈ ਜੀ, ਆਹ ਕੱਛਾਂ ਡੋਰੀ ਵਾਲੀ। ਅਤੇ ਬਾਕੀ ਤਾਂ ਦੋਸਤੋ ਆਪਾਂ ਸਾਰੇ ਪੱਠੇ ਹੀ ਕੱਢੇ ਨੇ ਆਪਣੇ ਨਵੇਂ, ਅਤੇ ਇਹਨਾਂ ਵਿੱਚੋਂ ਹੀ ਆਪਾਂ ਦੋ ਪੱਠੇ ਬਾਜੀ ਛੱਡ ਦਾਂਗੇ ਜੀ। ਅਤੇ ਪਾਣੀ ਲਾਤਾ ਸੀ ਦੋਸਤੋ ਇਹਨਾਂ ਨੂੰ ਆਪਾਂ 10-10 ml। ਤੇ ਦੇਖਦੇ ਹਾਂ ਮਿੱਤਰੋ ਕਿਵੇਂ ਉੱਡਦੇ ਨੇ ਅੱਜ। ਤੇ ਉਦੋਂ ਮਗਰੋਂ ਫਿਰ ਆਪਾਂ ਦਿਖਾਉਂਦੇ ਹਾਂ ਜੀ ਤੁਹਾਨੂੰ ਇਹ ਕਿਹੜਾ ਕਬੂਤਰ ਆਪਣਾ ਕਿੰਨੇ ਵਜੇ ਬੈਠਿਆ ਜੀ। ਉਹ ਅੱਜ 11:20 ਤੇ ਹੀ ਬਹਿ ਗਿਆ ਜੀ। ਤੇ ਇਹਦਾ ਨੀਲੀ ਨਾਲ ਵਿਚਾਰੀ ਨਾਲ ਮਿਲਿਆ ਹੋਇਆ ਸੀ ਇਹ, ਤੇ ਇਹਦਾ ਵੀ ਵਿਚਾਰੇ ਦਾ ਜੀਅ ਨਹੀਂ ਲੱਗਦਾ ਉੱਡਣ ਨੂੰ, ਅੱਜ ਜੀਅ ਨਹੀਂ ਕਰਦਾ ਇਹਦਾ। ਇਹ ਨੀਲੀ ਦੇ ਨਾਲ ਹੀ ਬੈਠਾ ਰਹਿੰਦਾ ਜੀ, ਮਿਲਿਆ ਹੋਇਆ ਸੀ ਉਹਦੇ ਨਾਲ। ਚਲੋ ਕੋਈ ਗੱਲ ਨਹੀਂ। 11:20 ਤੇ ਬਹਿ ਗਿਆ ਦੋਸਤੋ ਇਹ। ਤੇ ਬਾਕੀ ਆਪਣੇ ਚਾਰੇ ਕਬੂਤਰ ਦੋਸਤੋ ਫਿਰਦੇ ਨੇ, ਜਿਹੜੇ ਆਪਾਂ ਕੱਢੇ ਹੋਏ ਨੇ ਅੱਜ ਆਪਣੇ, ਉਹੀ ਕੱਢੇ ਹੋਏ ਨੇ ਜੀ। ਆਹ ਫਿਰਦੇ ਨੇ ਦੋਸਤੋ ਕਬੂਤਰ ਆਪਣੇ। ਇਹ ਅੱਜ ਜਿੰਨੇ ਵਜੇ ਤੱਕ ਮਰਜ਼ੀ ਉੱਡ ਜਾਣ ਆਪਦੀ ਮਰਜ਼ੀ ਦੇ ਨਾਲ। ਇਹ 10-10 ml ਪਾਣੀ ਲਾਤਾ ਸੀਗਾ ਜੀ ਇਹਨਾਂ ਨੂੰ ਆਪਾਂ। ਤੇ ਬਾਕੀ ਦੇਖਦੇ ਆ ਮਿੱਤਰੋ ਕਿਹੜਾ ਕਬੂਤਰ ਪਾਣੀ ਵਧੀਆ ਮੰਨਦਾ ਇਹਨਾਂ ਚੋਂ। ਪਿੰਡ ਜਿੱਥੇ ਭੱਠਣਾ ਬਾਜੀ ਆ, ਪਿੰਡ ਜਮਾਂ ਛੋਟਾ ਜਿਹਾ ਵਾ।
ਬਾਕੀ ਦੇਖੋ ਦੋਸਤੋ, ਨਾਲ ਨਾਲ ਪਿੰਡ ਨੇ ਉਹਦੇ, ਤੇ ਇਹਨਾਂ ਵਿੱਚੋਂ ਹੀ ਆਪਾਂ ਕਬੂਤਰ ਸਿਲੈਕਟ ਕਰਕੇ ਛੱਡਾਂਗੇ ਜੀ ਉੱਥੇ। ਬਾਕੀ ਦੇਖਦੇ ਹਾਂ ਦੋਸਤੋ, ਕਿਹੜਾ ਕਬੂਤਰ ਫਿੱਟ ਆਉਂਦਾ ਆਪਣੇ। 12 ਦਾ ਟਾਈਮ ਹੋ ਗਿਆ ਦੋਸਤੋ, ਆਪਣੇ ਚਾਰੇ ਕਬੂਤਰ ਫਿਰਦੇ ਨੇ ਜੀ। ਤੇ ਬਾਕੀ ਦੋਸਤੋ, ਤੁਹਾਡੇ ਨਾਲ ਇੱਕ ਗੱਲ ਆਪਾਂ ਹੋਰ ਵੀ ਕਰਨੀ ਸੀ ਸ਼ੇਅਰ। ਤੇ ਆਪਾਂ ਜਿਹੜੀ ਕਬੂਤਰੀ ਦਾ ਟਰੀਟਮੈਂਟ ਸ਼ੁਰੂ ਕੀਤਾ ਹੋਇਆ ਜੀ, ਤੇ ਦੋਸਤੋ ਉਹਨੇ ਆਂਡੇ ਫੇਰ ਕੱਚੇ ਧਰੇ ਨੇ ਜੀ। ਤੇ ਹੁਣ ਉਹਦਾ ਦੋਸਤੋ ਕਰਦੇ ਹਾਂ ਆਪਾਂ ਟਰੀਟਮੈਂਟ, ਉਹ ਵੀ ਤੁਹਾਨੂੰ ਦੱਸਦੇ ਹਾਂ ਜੀ ਹੁਣ ਉਹਨੂੰ ਆਪਾਂ ਕੀ ਦੇਣਾ। ਜਾਂ ਦੋਸਤੋ ਆਂਡੇ ਸਹੀ ਧਰੂ ਨਾ, ਜਿੰਨਾ ਚਿਰ ਦੋਸਤੋ ਸਹੀ ਆਂਡੇ ਨਹੀਂ ਨਾ ਧਰਦੀ, ਓਨਾ ਚਿਰ ਆਪਾਂ ਇਹਦਾ ਟਰੀਟਮੈਂਟ ਕਰਾਂਗੇ ਜੀ। ਤੇ ਭਰਾਵਾਂ ਨੂੰ ਦਿਖਾਵਾਂਗੇ ਵੀ ਇਹਨੇ ਆਂਡੇ ਪੱਕੇ ਧਰੇ ਨੇ, ਬੱਚੇ ਬਣੇ ਨੇ। ਹੁਣ ਐਤਕੀ ਦੋਸਤੋ ਆਂਡਾ ਤੇ ਇਹਨੇ ਸਹੀ ਧਰਿਆ ਜੀ, ਆਂਡੇ ਬਿਲਕੁਲ ਸਹੀ ਨੇ ਦੋਸਤੋ, ਪਰ ਇਹਨਾਂ ਆਂਡਿਆਂ ਦੇ ਵਿੱਚ ਬੱਚਾ ਨਹੀਂ ਬਣਿਆ ਜੀ। ਤੇ ਰਾਤ ਮੈਂ ਚੈੱਕ ਕਰੇ ਸੀ ਦੋਸਤੋ, ਚੈੱਕ ਕਰਕੇ ਦੇਖਿਆ ਤੇ ਦੋਏ ਆਂਡਿਆਂ ਦੇ ਵਿੱਚ ਬੱਚੇ ਨਹੀਂ ਬਣੇ ਜੀ। ਤੇ ਦੋਸਤੋ ਹੁਣ ਇਹਨਾਂ ਨੂੰ ਮੈਂ ਵਿਟਾਮਿਨ ਈ ਦੇ ਕੈਪਸੂਲਾਂ ਦੇ ਨਾਲ ਜੀ, ਆਪਣੇ ਇੱਕ ਬੱਚੇ ਆ ਦੰਦ ਕੱਢਦੇ ਨੇ ਨਾ, ਉਹਨਾਂ ਨੂੰ ਇੱਕ ਵਿਟਾਮਿਨ ਤੋਂ ਗੋਲੀਆਂ ਆਉਂਦੀਆਂ ਨੇ ਜੀ। ਤੇ ਦੋਸਤੋ ਹੁਣ ਉਹ ਗੋਲੀਆਂ ਵੀ ਇਹਨੂੰ ਨਾਲ ਸ਼ੁਰੂ ਕਰੂੰਗਾ ਤੇ ਖੋਆ ਵੀ ਦਿਆ ਕਰਾਂਗੇ ਜੀ ਥੋੜ੍ਹਾ ਜਿਹਾ ਨਾਲ। ਤੇ ਜਿਹੜੇ ਆਂਡੇ ਪਏ ਨੇ ਦੋਸਤੋ, ਇਹ ਹਫ਼ਤਾ ਆਂਡੇ ਇੱਕਣੇ ਥੱਲੇ ਰੱਖਣੇ ਨੇ, ਸਿੱਟਣੇ ਨਹੀਂ ਹੈਗੇ। ਤੇ ਹਫ਼ਤਾ ਇਹਨਾਂ ਨੂੰ ਦਵਾਈ ਦਿੰਦੇ ਆ ਜੀ, ਤੇ ਉਦੋਂ ਮਗਰੋਂ ਹਫ਼ਤੇ ਤੋਂ ਬਾਅਦ ਆਪਾਂ ਆਂਡੇ ਚੱਕ ਕੇ ਸਿੱਟ ਦੇਣੇ ਨੇ ਜੀ। ਤੇ ਹਫ਼ਤਾ ਇਹਨਾਂ ਨੇ ਊਂ ਲੈ ਲੈਣਾ, 15 ਦਿਨ ਇਹਨਾਂ ਦਾ ਟਰੀਟਮੈਂਟ ਕਰਾਂਗੇ ਜੀ ਹੁਣ ਆਪਾਂ ਦੁਬਾਰੇ। ਤੇ ਜਦ ਇਹ ਆਂਡੇ ਦੋਸਤੋ ਪੱਕੇ ਧਰਨਗੇ ਤੇ ਤੁਹਾਨੂੰ ਜਦੇ ਦਿਖਾਉਣੇ ਨੇ ਵੀ ਹਾਂਜੀ ਦੋਸਤੋ ਵੀ ਪੱਕੇ ਆਂਡੇ ਧਰ ਲਏ। ਜੇ ਨਹੀਂ ਧਰਨਗੇ ਦੋਸਤੋ ਤਾਂ ਵੀ ਤੁਹਾਨੂੰ ਦਿਖਾਵਾਂਗੇ ਵੀ ਬਾਈ ਧਰੇ ਨਹੀਂ ਹੈਗੇ। ਤੇ ਬਾਕੀ ਕਿਸੇ ਹੋਰ ਭਰਾ ਨੂੰ ਆਂਡੇ ਪੱਕੇ ਧਰਾਉਣ ਦੀ ਦਵਾਈ ਬਾਰੇ ਪਤਾ ਹੋਵੇ ਤੇ ਉਹ ਵੀ ਆਪਣੇ ਨਾਲ ਸ਼ੇਅਰ ਕਰ ਸਕਦਾ। ਤੇ ਬਾਕੀ ਜੋ ਆਪਾਂ ਨੂੰ ਪਤਾ ਦੋਸਤੋ, ਮੈਂ ਇਹਨਾਂ ਦਾ ਟਰੀਟਮੈਂਟ ਤੁਹਾਡੀ ਅੱਖਾਂ ਸਾਹਮਣੇ ਕਰਨਾ। ਤੇ ਬਾਕੀ ਜੋ ਵੀ ਟਰੀਟਮੈਂਟ ਹੋਊ ਜੀ, ਸਾਰੇ ਭਰਾ ਨਾਲ ਸਾਂਝਾ ਕਰੂੰ, ਜੋ ਸੱਚ ਹੋਊ। ਪਰ ਉਹ ਇਹ ਨਹੀਂ ਵੀ ਥੱਲਿਓਂ ਕਬੂਤਰ ਦੇ ਕਿਸੇ ਦੇ ਆਂਡੇ ਚੱਕ ਕੇ ਇੱਥੇ ਧਰ ਕੇ ਕਹਿ ਦੇਵਾਂ ਵੀ ਪੱਕੇ ਆਂਡੇ ਧਰਤੇ। ਤੇ ਬਾਕੀ ਬੱਚੇ ਨਿਕਲਣਗੇ ਦੋਸਤੋ, ਉਹ ਵੀ ਤੁਹਾਨੂੰ ਦਿਖਾਊਂ ਵੀ ਕਿਹੋ ਜਿਹੇ ਬੱਚੇ ਕੱਢੇ ਨੇ। ਪਰ ਆਪਾਂ ਹਜੇ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰਦੇ ਹਾਂ ਜੀ, ਤੇ ਆਂਡੇ ਧਰਨਗੇ ਤੇ ਬਾਅਦ ਦੀਆਂ ਗੱਲਾਂ ਨੇ। ਤੇ ਹਜੇ ਆਂਡੇ ਕੱਚੇ ਨੇ ਜੀ, ਤੇ ਇਹਨਾਂ ਦਾ ਟਰੀਟਮੈਂਟ ਸ਼ੁਰੂ ਕਰਦਾ ਤੇ ਅੱਜ ਦਵਾਈ ਲਿਆਉਣਾ ਜੀ ਜਾ ਕੇ ਮੈਂ, ਤੇ ਉਹ ਵੀ ਤੁਹਾਨੂੰ ਸ਼ੇਅਰ ਕਰਦਾ। ਭਾਈ ਦੋਸਤੋ, 12:30 ਹੋ ਗਏ ਜੀ ਤੇ ਆਪਣੇ ਦੋ ਕਬੂਤਰ ਬਹਿ ਗਏ ਨੇ। ਤੇ ਇੱਕ ਤਾਂ ਦੋਸਤੋ ਆਪਣੀ ਆ ਲਾਲ ਚੀਨੀ ਕਬੂਤਰੀ ਬਹਿ ਗਈ ਚਿੱਟੀਆਂ ਅੱਖਾਂ ਵਾਲੀ, ਤੇ ਦੂਜੀ ਆਪਣੀ ਕਲੋਨੀ ਵਾਲੀ ਕਬੂਤਰੀ ਬਹਿ ਗਈ ਮੈਂ ਦੋਸਤੋ। ਤੇ ਦੋ ਕਬੂਤਰ ਆਪਣੇ ਬਹਿ ਗਏ ਜੀ 12:30 ਵਜੇ। ਤੇ ਬਾਕੀ ਆਪਣੇ ਦੋਸਤੋ ਉੱਡ ਰਹੇ ਨੇ ਕਬੂਤਰ। ਤੇ ਦੋਏ ਵੀ ਪੱਠਾਂ ਆਪਣੀਆਂ ਉੱਡਦੀਆਂ ਨੇ ਹਜੇ, ਕੱਚ ਝਾਲਰ ਵਾਲੀ ਵੀ ਤੇ ਢੁੱਸੇ ਝਾਲਰ ਵਾਲੀ ਵੀ। ਦੋਏ ਕਬੂਤਰੀਆਂ ਫਿਰ ਰਹੀਆਂ ਨੇ ਦੋਸਤੋ ਹਜੇ ਇਹ।
ਬਾਕੀ ਦੇਖਦੇ ਹਾਂ ਦੋਸਤੋ ਕਿੰਨੇ ਵਜੇ ਬਹਿੰਦੀਆਂ ਨੇ ਤੇ ਇਹਨਾਂ ਨੂੰ ਲਾਹੁੰਦੇ ਆ ਦੋਸਤੋ ਆਪਾਂ ਥੱਲੇ। ਦੂਜੀਆਂ ਦੋਸਤੋ ਆਪਣੀਆਂ ਦੋਏ ਕਬੂਤਰੀਆਂ ਉੱਚੀਆਂ ਚਲੀਆਂ ਗਈਆਂ। ਤੇ ਬਾਕੀ ਆਪਣੀਆਂ ਦੋਸਤੋ ਇਹ ਕਬੂਤਰੀਆਂ ਬੈਠੀਆਂ ਨੇ ਆਪਣੀਆਂ ਹੁਣ, ਬਾਕੀ ਤਾਂ ਆਪਾਂ ਅੱਜ ਉਡਾਏ ਨਹੀਂ ਜੀ ਦੂਜੇ ਕਬੂਤਰ ਤਾਂ। ਆਹ ਬੈਠੀ ਆ ਦੋਸਤੋ ਲਾਲ ਝਾਲਰ ਹਰੀ ਟੋਰੀ ਵਾਲੀ ਕਬੂਤਰੀ ਤੇ ਇੱਕ ਆਪਣੀ ਕਲੋਨੀ ਵਾਲੀ ਕਬੂਤਰੀ ਬੈਠੀ ਆ ਦੋਸਤੋ, ਦੋਏ ਬੈਠੀਆਂ ਨੇ ਇਹ ਆ ਕੇ। ਤੇ ਬਾਕੀ ਤਾਂ ਆਪਾਂ ਕਬੂਤਰ ਉਡਾਏ ਨਹੀਂ ਗੇ, ਬੈਠੇ ਨੇ ਉਹ ਵੀ, ਉਹ ਬੈਠੇ ਸਾਹਮਣੇ। ਤੇ ਬਾਕੀ ਕਬੂਤਰ ਫਿਰ ਰਹੇ ਨੇ ਜੀ, ਦੋਏ ਕਬੂਤਰੀਆਂ ਆਪਣੀਆਂ ਉੱਪਰ ਚੜ੍ਹ ਗਈਆਂ ਜਾ ਕੇ। ਤੇ ਦੇਖਦੇ ਹਾਂ ਦੋਸਤੋ ਕਿੰਨੇ ਵਜੇ ਬਹਿੰਦੀਆਂ ਨੇ। ਬਾਕੀ ਦੋਸਤੋ ਆਪਾਂ ਕਬੂਤਰੀਆਂ ਦਾ ਕਰਦੇ ਹਾਂ ਉਹਦਾ ਟਰੀਟਮੈਂਟ ਸ਼ੁਰੂ ਜੀ, ਤੇ ਉਹ ਵੀ ਭਰਾਵਾਂ ਨਾਲ ਸ਼ੇਅਰ ਕਰੂੰਗਾ ਜੀ। ਤੁਹਾਨੂੰ ਪਤਾ ਹੀ ਆ, ਆਂਡੇ ਫੇਰ ਕੱਚੇ ਧਰੇ ਨੇ ਜੀ ਐਤਕੀ ਉਹਨਾਂ ਨੇ। ਦੋ ਝੋਲੀਆਂ ਕੱਚੀਆਂ ਧਰਤੀਆਂ ਜੀ। ਪਹਿਲੀ ਝੋਲੀ ਦੇ ਵਿੱਚ ਬੱਚੇ ਨਿਕਲ ਕੇ ਮਰ ਗਏ ਸੀਗੇ ਤੇ ਦੂਜੀ ਝੋਲੀ ਫੇਰ ਧਰੀ ਇਹਨਾਂ ਨੇ ਕੱਚੀ, ਕਿਉਂਕਿ ਬੱਚਾ ਨਹੀਂ ਪ੍ਰੋਪਰ ਬਣ ਰਿਹਾ ਜੀ ਆਂਡੇ ਦੇ ਵਿੱਚ। ਤੇ ਦਿੰਨੇ ਆ ਜੀ ਕਬੂਤਰੀ ਨੂੰ ਦਵਾਈ ਤੇ ਕਰਦੇ ਆ ਭਰਾਵਾਂ ਨਾਲ ਸ਼ੇਅਰ। 1 ਵੱਜ ਗਿਆ ਜੀ, ਦੋਏ ਆ ਗਈਆਂ ਆਪਣੀਆਂ ਵੀ ਕਬੂਤਰੀਆਂ। ਲਾਹੁੰਦੇ ਆ ਖੁੱਡੇ 'ਚ ਤੇ ਦੇਖਦੇ ਆ ਸੁੱਜੀਆਂ ਤਾਂ ਨਹੀਂ ਹੋਈਆਂ। ਤੁਹਾਨੂੰ ਮੈਂ ਦੱਸਿਆ ਹੀ ਆ ਵੀ ਆਪਣੇ ਆਹ ਜੋੜੇ ਦਾ ਆਪਾਂ ਟਰੀਟਮੈਂਟ ਸ਼ੁਰੂ ਕੀਤਾ ਹੋਇਆ ਸੀਗਾ ਜੀ। ਇਹ ਆਂਡੇ ਕੱਚੇ ਲਾਉਂਦੇ ਸੀਗੇ। ਜਿਹੜੀ ਇਹਨਾਂ ਨੇ ਪਹਿਲੀ ਝੋਲੀ ਦੀ ਧਰੀ ਸੀਗੀ ਤੇ ਬੱਚੇ ਵਿੱਚ ਪ੍ਰੋਪਰ ਤਰੀਕੇ ਨਾਲ ਦੋਸਤੋ ਬਣੇ ਨਹੀਂ ਸੀਗੇ। ਤੇ ਉਦੋਂ ਮਗਰੋਂ ਆਪਾਂ ਇਹਨਾਂ ਨੂੰ ਵਿਟਾਮਿਨ ਡੀ ਦੇ ਕੈਪਸੂਲ ਦਿੰਦੇ ਰਹੇ ਹਾਂ ਜੀ, ਤੇ ਨਾਲ ਵਿਟਾਮਿਨ ਈ ਦੇ। ਤੇ ਇਹਨਾਂ ਨੇ ਜਿਹੜੀ ਹੁਣ ਝੋਲੀ ਧਰੀ ਆ ਜੀ, ਉਹ ਮੈਂ ਚੈੱਕ ਕਰੀ ਸੀ ਕੱਲ੍ਹ, ਤੇ ਉਹਨਾਂ ਵਿੱਚ ਬੱਚੇ ਨਹੀਂ ਬਣੇ ਹੈਗੇ ਜੀ। ਤੇ ਆਪਾਂ ਜਿਵੇਂ ਹੁਣ ਆਪਣੇ ਕਬੂਤਰਾਂ ਨੂੰ ਦੋਸਤੋ ਮਲਟੀ ਵਿਟਾਮਿਨ ਪਾਉਂਦੇ ਆ ਜੀ ਆਹ। ਤੇ ਇਹਦਾ ਦੋਸਤੋ ਇੱਕ ਫਾਇਦਾ ਇਹ ਵੀ ਆ, ਜਿਵੇਂ ਹੁਣ ਆਪਣੇ ਛੋਟੇ ਬੱਚੇ ਸੀਗੇ, ਤੁਸੀਂ ਬੱਚਿਆਂ ਦੀ ਗਰੋਥ ਦੇਖ ਰਹੇ ਹੋ, ਕਿੰਨੇ ਸੋਹਣੇ ਬੱਚੇ ਪਲੇ ਨੇ। ਤੇ ਉਹ ਆਪਣਾ ਭੂਰਾ ਬੱਚਾ ਤੀਜੇ ਦਿਨ ਜਾ ਕੇ ਨਿਕਲਿਆ ਸੀਗਾ ਜੀ, ਉਹ ਵੀ ਪੂਰੀ ਵਧੀਆ ਗਰੋਥ ਕਰ ਰਿਹਾ ਜੀ। ਤੇ ਆਹ ਬੱਚਾ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਕ ਦੋਸਤੋ ਤੁਹਾਨੂੰ ਮੈਂ ਆਹ ਬੱਚਾ ਦਿਖਾਉਣਾ ਸੀਗਾ, ਜਿਹੜੇ ਬੱਚੇ ਦੇ ਆਪਣੇ ਦੇ ਨਾ ਫੰਗ ਚੁਗ ਲਏ ਸੀਗੇ ਕਬੂਤਰਾਂ ਨੇ ਜੀ। ਤੇ ਆਹ ਦੇਖੋ, ਆਪਾਂ ਇਹਦੀ ਬੱਚੇ ਕਬੂਤਰ ਦੀ ਨਾ ਚੁੰਝ ਘਸਾਤੀ ਸੀ ਮਾੜੀ ਜਿਹੀ, ਤੇ ਉਦੋਂ ਮਗਰੋਂ ਬੱਚੇ ਨੂੰ ਕੁਛ ਵੀ ਨਹੀਂ ਕਿਹਾ ਜੀ ਕਬੂਤਰਾਂ ਨੇ। ਤੇ ਜਿਹੜੇ ਫੰਗ ਖਾ ਲਏ, ਖਾ ਲਏ ਜੀ, ਉਦੋਂ ਮਗਰੋਂ ਕੋਈ ਖੰਭ ਨਹੀਂ ਖਾਧਾ। ਤੇ ਉਹ ਕਬੂਤਰੀ ਨੇ ਦੇਖੋ ਜੀ, ਬੱਚਾ ਹਜੇ ਕਿੱਡਾ ਕੁ ਹੋਇਆ ਤੇ ਦੂਜਾ ਆਂਡਾ ਵੀ ਧਰ ਲਿਆ। ਤੇ ਦੋਸਤੋ ਇਹ ਮਲਟੀ ਵਿਟਾਮਿਨ ਦੇ ਫਾਇਦੇ ਬਹੁਤ ਨੇ, ਤੁਸੀਂ ਆਪਣੇ ਜੋੜਿਆਂ ਨੂੰ ਇਹ ਜ਼ਰੂਰ ਪਾਇਆ ਕਰੋ ਜੀ। ਤੇ ਇਹਦੇ ਨਾਲ ਤਾਂ ਤੁਹਾਡੇ ਕਬੂਤਰ ਜਿਹੜੇ ਬੱਚੇ ਪਾਲਦੇ ਨੇ ਕਮਜ਼ੋਰ ਨਹੀਂ ਹੋਣਗੇ ਤੇ ਬੱਚੇ ਵੀ ਤਾਕਤਵਰ ਰਹਿਣਗੇ ਜੀ ਤੁਹਾਡੇ, ਤੇ ਕਬੂਤਰ ਵੀ ਵਧੀਆ ਗਰੋਥ ਕਰਨਗੇ। ਤੇ ਰਿਹਾ ਸਵਾਲ ਜੀ ਆਪਣੀ ਕਬੂਤਰੀ ਦੇ ਆਂਡੇ ਨਾ ਧਰਨ ਦਾ ਜੀ ਪੱਕੇ। ਤੇ ਦੋਸਤੋ ਜਿਵੇਂ ਹੁਣ ਇਹਦੇ ਥੱਲੇ ਆਂਡੇ ਪਏ ਨੇ, ਹੁਣ ਆਪਾਂ ਇਹ ਆਂਡੇ ਚੱਕ ਕੇ ਸਿੱਟਣੇ ਨਹੀਂ ਹੈਗੇ ਜੀ। ਇਹ ਆਂਡਿਆਂ ਨੂੰ ਆਪਾਂ ਘੱਟੋ ਘੱਟ ਜੀ ਹਫ਼ਤਾ 7-8 ਦਿਨ ਇੱਕਣ ਥੱਲੇ ਹੀ ਰੱਖਾਂਗੇ ਜੀ ਇਹਨਾਂ ਦੇ, ਤੇ ਇਹਦਾ ਟਰੀਟਮੈਂਟ ਇੱਕਣੇ ਸ਼ੁਰੂ ਰੱਖਾਂਗੇ ਜੀ। ਤੇ ਆਪਾਂ ਖੋਆ ਲੈ ਕੇ ਆਵਾਂਗੇ ਜੀ ਹੁਣ, ਇਹਨਾਂ ਨੂੰ ਖੋਆ ਵੀ ਸਟਾਰਟ ਕਰਦੇ ਹਾਂ ਜੀ ਹੁਣ।
ਤੇ ਨਾਲ ਦੋਸਤੋ ਇੱਕ ਗੋਲੀ ਆਉਂਦੀਆਂ ਹੁੰਦੀਆਂ ਨੇ ਬੱਚਿਆਂ ਦੀਆਂ, ਤੇ ਉਹ ਮੈਂ ਲੈ ਕੇ ਆਉਂਗਾ ਜੀ, ਉਹ ਤੁਹਾਨੂੰ ਉਹ ਵੀ ਦਿਖਾਊਂਗਾ ਵੀ ਮੈਂ ਹੁਣ ਇਹਨਾਂ ਦੀ ਕੀ ਗੋਲੀਆਂ ਸਟਾਰਟ ਕਰਨੀਆਂ ਨੇ। ਜਦ ਦੋਸਤੋ ਇਹ ਆਂਡੇ ਪੱਕੇ ਧਰਨਗੇ, ਤੁਹਾਨੂੰ ਜਦੇ ਦਿਖਾਊਂਗਾ ਵੀ ਹਾਂਜੀ ਹੁਣ ਆਹ ਦੇਖੋ ਇਹਨਾਂ ਨੇ ਪੱਕੇ ਆਂਡੇ ਧਰ ਲਏ। ਤੇ ਜਿਵੇਂ ਨਵੇਂ ਪੱਠੇ ਨੇ ਜੀ, ਤੇ ਇਹ ਆਂਡੇ ਪੱਕੇ ਧਰਨਗੇ ਦੋਸਤੋ, ਇਹੋ ਜਿਹੀ ਗੱਲ ਨਹੀਂ ਵੀ ਨਾ ਧਰਨਗੇ। ਕੋਈ ਨਾ, ਜੇ ਇੱਕ ਵਾਰ ਇਹਨਾਂ ਨੇ ਕੱਚੇ ਧਰ ਲਏ ਜੀ ਕੋਈ ਚੱਕਰ ਨਹੀਂ, ਤੇ ਗਾਹਾਂ ਵਾਲੀ ਵਾਰ ਆਪਾਂ ਕੋਸ਼ਿਸ਼ ਕਰਾਂਗੇ ਦੋਸਤੋ ਵੀ ਇਹ ਪੱਕੇ ਧਰਨ। ਤੇ ਕੋਈ ਗੱਲ ਨਹੀਂ ਮਿੱਤਰੋ, ਆਪਾਂ ਟਰੀਟਮੈਂਟ ਇਹਨਾਂ ਦਾ ਸ਼ੁਰੂ ਕਰਾਂਗੇ ਤੇ ਜੋ ਟਰੀਟਮੈਂਟ ਇਹਨਾਂ ਦਾ ਆਪਾਂ ਕਰਾਂਗੇ ਦੋਸਤੋ ਤੁਹਾਡੇ ਸਾਹਮਣੇ ਕਰਾਂਗੇ ਤੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ। ਧੰਨਵਾਦ। ਲਿਆਂਦੇ ਨੇ ਜੀ ਆਪਾਂ। ਤੇ ਜਦ ਨਾ ਆਪਣੇ ਬੱਚਾ ਦੋਸਤੋ, ਬੱਚੇ ਦੰਦ ਕੱਢਦੇ ਨੇ ਨਾ, ਤੇ ਇਹ ਗੋਲੀਆਂ ਜਦ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ ਜੀ। ਤੇ ਇਹ ਆਪਣੇ ਇੱਕ ਇੱਕ ਗੋਲੀ ਸਵੇਰੇ ਜੀ ਕਬੂਤਰਾਂ ਨੂੰ, ਜੋੜੇ ਨੂੰ ਇਹਨੂੰ, ਤੇ ਇੱਕ ਇੱਕ ਗੋਲੀ ਦੋਸਤੋ ਦੇਣੀ ਆ ਸ਼ਾਮ ਨੂੰ। ਤੇ ਜਿਹੜਾ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਆ ਜੀ, ਉਹ ਤੁਸੀਂ ਦੁਪਹਿਰੇ ਵੀ ਦੇ ਸਕਦੇ ਹੋ। ਇੱਕ ਟਾਈਮ ਜਾਣੀ ਉਹ ਦੇਣਾ ਜੀ ਤੇ ਦੋ ਟਾਈਮ ਇਹ ਗੋਲੀਆਂ ਦੇਣੀਆਂ ਨੇ ਦੋਸਤੋ। ਤੇ ਬਾਕੀ ਇਹ ਟਰੀਟਮੈਂਟ ਮੈਂ ਸ਼ੁਰੂ ਕਰਦਾ ਜੀ। ਤੇ ਜੇ ਜ਼ਿਆਦਾ ਕਬੂਤਰਾਂ ਨੇ ਪੱਕੇ ਆਂਡੇ ਧਰ ਲਏ ਦੋਸਤੋ, ਤੁਹਾਡੇ ਨਾਲ ਜਾ ਸ਼ੇਅਰ ਕਰੂੰਗਾ ਮੈਂ ਵੀ ਹਾਂ ਇਹ ਟਰੀਟਮੈਂਟ ਪਾਸ ਹੋਇਆ ਆਪਣਾ। ਤੇ ਬਾਕੀ ਇਹ ਮੈਂ ਟਰੀਟਮੈਂਟ ਸ਼ੁਰੂ ਕਰਨਾ ਜੀ ਅੱਜ, ਤੇ ਬਾਕੀ ਭਰਾਵਾਂ ਨਾਲ ਸ਼ੇਅਰ ਕਰੂੰਗਾ ਜੀ। ਤੇ ਹਜੇ ਹੁਣ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦੇ ਆਂਡੇ ਸਿੱਟਣੇ ਨਹੀਂ ਹੈਗੇ ਜੀ ਹਫ਼ਤਾ, ਤੇ ਇੱਕਣ ਇਹਨਾਂ ਨੂੰ ਦਵਾਈ ਸ਼ੁਰੂ ਕਰਦੇ ਹਾਂ ਜੀ। ਤੇ ਉਦੋਂ ਮਗਰੋਂ ਹਫ਼ਤਾ ਆਂਡੇ ਧਰਨ ਨੂੰ ਲਾ ਆਉਂਦਾ ਜੀ ਕਬੂਤਰ। ਇੱਕ ਹਫ਼ਤੇ ਬਾਅਦ ਆਂਡੇ ਧਰਾਉਂਦੇ ਨੇ, ਹਫ਼ਤਾ ਕੁ ਲੈ ਲੈਂਦੇ ਨੇ ਜੀ ਕਬੂਤਰ ਆਂਡੇ ਦੁਬਾਰੇ ਧਰਾਉਣ ਨੂੰ। ਤੇ ਹਫ਼ਤਾ ਆਪਾਂ ਇਹਨਾਂ ਦੇ ਥੱਲੇ ਰੱਖੀ ਰੱਖਣੇ ਨੇ ਜੀ। ਤੇ ਨਾਲ ਆਪਾਂ ਟਰੀਟਮੈਂਟ ਸ਼ੁਰੂ ਕਰਦੇ ਹਾਂ ਜੀ। ਤੇ ਇੱਕ ਖੋਆ ਲੈ ਕੇ ਆਉਣਾ ਜੀ, ਤੇ ਥੋੜ੍ਹਾ ਥੋੜ੍ਹਾ ਖੋਆ ਦੇ ਦਿਆ ਕਰਾਂਗੇ ਜੀ ਕਬੂਤਰੀ ਨੂੰ ਨਾਲ ਤੇ ਕਬੂਤਰ ਨੂੰ ਵੀ। ਤੇ ਜਦ ਆਂਡੇ ਇਹਨਾਂ ਨੇ ਪੱਕੇ ਧਰ ਲਏ ਤਾਂ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਾਂਗੇ ਜੀ। ਬਾਕੀ ਧੰਨਵਾਦ ਆ ਵੀਰੇ, ਸਤਿ ਸ੍ਰੀ ਅਕਾਲ ਆ ਸਾਰੇ ਭਰਾਵਾਂ ਨੂੰ।